ਅੱਜ ਹੁਸ਼ਿਆਰਪੁਰ ਦੀ ਕੇਂਦਰੀ ਜੇਲ੍ਹ ਉਸ ਵਕਤ ਸੁਰਖੀਆਂ 'ਚ ਆ ਗਈ, ਜਦੋਂ ਜੇਲ੍ਹ 'ਚ ਬੰਦ 2 ਹਵਾਲਾਤੀਆਂ ਵੱਲੋਂ ਜੇਲ੍ਹ ਦੀ ਬੈਰਕ 'ਚ ਹੀ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਗਈ, ਜਿਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ 'ਚ ਹੜਕੰਪ ਮਚ ਗਿਆ ਤੇ ਉਹਨਾਂ ਵੱਲੋਂ ਤੁਰੰਤ ਦੋਹਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਕਿ ਡਾਕਟਰਾਂ ਨੇ ਦੋਹਾਂ ਨੂੰ ਮ੍ਰਿਤਕ ਐਲਾਨ ਦਿੱਤਾ ਤੇ ਦੇਹਾਂ ਮੋਰਚਰੀ ਹਾਊਸ 'ਚ ਰਖਵਾ ਦਿੱਤੀਆਂ। ਮ੍ਰਿਤਕਾਂ ਦੀ ਪਹਿਚਾਣ ਓਂਕਾਰ ਚੰਦ ਅਤੇ ਟੀਟੂ ਵਜੋਂ ਹੋਈ ਹੈ ਤੇ ਇੱਕ ਮ੍ਰਿਤਕ ਜਬਰ ਜਨਾਹ ਦੇ ਮਾਮਲੇ 'ਚ ਬੰਦ ਸੀ ਤੇ ਦੂਜਾ ਨਸ਼ੇ ਦੇ ਮਾਮਲੇ 'ਚ ਬੰਦ ਸੀ। ਮ੍ਰਿਤਕ ਟੀਟੂ, ਜੋ ਕਿ ਯੂਪੀ ਦਾ ਰਹਿਣ ਵਾਲਾ ਹੈ ਤੇ ਇਸ ਵਕਤ ਹੁਸ਼ਿਆਰਪੁਰ ਦੇ ਪਿੰਡ ਮੈਨਾ 'ਚ ਰਹਿ ਰਿਹਾ ਸੀ ਤੇ ਦਿਹਾੜੀ ਦਾ ਕੰਮ ਕਰਦਾ ਸੀ, ਦੇ ਪਰਿਵਾਰ ਦਾ ਕਹਿਣਾ ਹੈ ਕਿ ਉਸ ਨੂੰ ਜਾਣਬੁੱਝ ਕੇ ਫਸਾਇਆ ਗਿਆ ਸੀ, ਜਿਸ ਕਾਰਨ ਉਹ ਪਰੇਸ਼ਾਨ ਰਹਿੰਦਾ ਸੀ ਤੇ ਹਾਲੇ ਕੁਝ ਦਿਨ ਪਹਿਲਾਂ ਹੀ ਉਹ ਟੀਟੂ ਨੂੰ ਜੇਲ੍ਹ 'ਚ ਮਿਲ ਕੇ ਆਏ ਸਨ। ਦੂਜੇ ਪਾਸੇ ਥਾਣਾ ਸਿਟੀ ਦੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਪੋਸਟਮਾਰਟਮ ਤੋਂ ਬਾਅਦ ਲਾਸ਼ਾਂ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਜਾਣਗੀਆਂ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਅੰਕਲ ਜੀ, ਤੁਹਾਡਾ?
ਮੇਰਾ ਨਾਮ ਮੁਖਤਿਆਰ ਸਿੰਘ।
ਮੁਖਤਿਆਰ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਬਸੀ ਜੌੜਾ।
ਠੀਕ ਆ ਜੀ। ਇਹ ਜਿਹੜਾ ਨੌਜਵਾਨ ਨੇ ਜੇਲ੍ਹ ਦੇ ਵਿੱਚ ਫਾਹਾ ਲਿਆ, ਤਾਂ ਇਹ ਤੁਹਾਡੇ ਕੋਲ ਹੀ ਕੰਮ ਕਰਦਾ ਹੁੰਦਾ ਹੈਗਾ ਜੀ ਪਹਿਲਾਂ?
ਇਹ ਮੇਰੇ ਕੋਲ ਹੈਗਾ ਹੈ ਭੱਠਾ ਆ, ਮੇਰੇ ਹਵੇਲੀ ਦੇ ਲਾਗੇ SB ਭੱਠਾ।
ਠੀਕ ਹੈ ਜੀ।
ਉੱਥੇ ਹੈਗਾ 3 ਸਾਲ ਇਹ ਚੌਂਕੀਦਾਰ ਦੇ ਕੰਮ ਕਰਦਾ ਸੀ।
ਠੀਕ ਹੈ ਜੀ।
ਬਹੁਤ ਵਧੀਆ ਮੁੰਡਾ ਸੀ, ਬਹੁਤ ਭਲਾ ਮਾਨਸ ਸੀ, ਸਹੀ ਸੀ। ਇਹ ਤਾਂ ਹੈਗਾ ਇਹਨਾਂ ਨੇ ਗੱਡੀ ਲਈ ਸੀ, ਉਹ 'ਤੇ ਕਿਤੇ ਲੇਬਰ ਲੈ ਕੇ ਜਾਂਦਾ ਸੀ। ਉਹ ਕੁੜੀ ਇਹਨਾਂ ਸਹਿਮਤ ਹੋ ਗਈ, ਇਹ ਚੱਲ ਗਿਆ। ਮਹੀਨਾ ਰਹਿ ਯੂਪੀ 'ਚ, ਉਹ ਤੋਂ ਆ ਕੇ ਇਹਨਾਂ ਦਾ ਪੁਲਿਸ ਤੇ ਰਾਜੀਨਾਮਾ ਵੀ ਹੋਇਆ ਵੀ ਠੀਕ ਆ। ਤੇ ਫਿਰ ਕੁੜੀ ਵਾਲਿਆਂ ਨੇ ਕਿਸੇ ਨੇ ਚੱਕਦਾ ਚੱਕ ਕੇ ਇਹਨਾਂ ਦੇ ਕੇਸ ਕਰਾਤਾ। ਪਰ ਮੁੰਡੇ ਤੇ ਇੰਨੀ ਨਹੀਂ ਗਲਤੀ, ਕੁੜੀ ਦੀ ਜ਼ਿਆਦਾ ਗਲਤੀ ਸੀ। ਹੁਣ ਉਹ ਮੁੰਡੇ ਨੂੰ ਮਾੜਾ ਕਹੀ ਜਾਂਦੇ ਆ।
ਉਮਰ ਕਿੰਨੀ ਕੁ ਸੀ ਅੰਕਲ ਜੀ ਮੁੰਡੇ ਦੀ?
17 ਕੁ ਸਾਲ।
ਉੱਦਾਂ ਕਿੱਦਾਂ ਦਾ ਬਿਹੇਵੀਅਰ ਸੀਗਾ ਉਹਦੇ ਬਾਰੇ?
ਬਹੁਤ ਵਧੀਆ, ਵਧੀਆ, ਬਹੁਤ ਜ਼ਿਆਦਾ।
ਤੇ ਨਸ਼ਾ ਪੱਤਾ ਵੀ ਕਰਦਾ?
ਨਹੀਂ, ਕੋਈ ਨਸ਼ਾ ਪਤਾ ਨਹੀਂ ਕਰਦਾ।
ठीक है। आपका
मेरा नाम महेंद्र है जी।
क्या नाम है?
महेंद्र।
बच्चे का क्या नाम था?
टीटू जी।
कितनी उम्र थी उसकी?
बाकी साल 17 साल।
ठीक है। हुशियारपुर जेल में बंद था?
हाँ जी।
अभी क्या खबर आई है जी?
अभी तो कुछ नहीं तो पोस्टमार्टम लाश होनी है।
क्यों किया उसने जेल में ऐसा?
पता ना सारे का कहता है खुद मार दो मेरे मुंडा का ऐसा ना ना कोई काज तक कोई नशा पत्ता कुछ नहीं काम कभी जीवन में वहाँ कभी आज तक।
कौन से केस में बंद था वो?
कुड़ी ने फंसा दो जी।
कुड़ी ने फंसाया था?
हाँ जी।
कितने समय से बंद था वो?
6 महीना हुए, क्या कहते परसों मिलाई करके गए हैं।
जब कभी उसको मिलने आते थे तो बात करता था कोई आपके साथ कि क्या कोई दुखी था अंदर या कैसे?
ना ना ना, मुझको ना कहता था पापा जो कहता कि कब तक छुटा ले।
खुल के था, खुल के।
मैंने कहा बेटा चाहे मेरी चाहे किडनी बिक जाए, कस बिक जाए, मैं छुटा लूंगा, चाहे सिर्फ बच्चा का कहता मैं दत्त एक आध महीना में छुटा लूंगा। मैंने
नाजायज फंसा रखा था उसको?
ना जाते ही।
तो अभी क्या बताया जेल प्रशासन ने, क्यों किया उसने ऐसा? कोई बीमार था या कैसे दुखी होकर किया उसने?
कुछ ना बताना कहूँगा जो कह रहे अपने आप आत्महत्या कर ली इनने।
क्या मांग करते हो आप प्रशासन से, सरकार से?
सरकार से हमें नहीं हमें लो चाहिए बस और का।
उम्र कितनी? कहाँ के रहने वाले हो?
यूपी के सर।
यहाँ हुशियारपुर में कहाँ रहते हो आप?
चब्बेवाल रहता जी, मैना में।
कौन सा गांव चब्बेवाल के पास?
मैना।
काम क्या करते हो आप?
जी, दिहाड़ी।
दिहाड़ी करते हो आप?
हाँ जी।
तो बच्चा कोई काम करता था?
छोटे छोटे ਨਿਆਣੇ हैं, मैं और ਮੁੰਡਾ ਘਰੇ करते बस काम।
शादीशुदा था कि नहीं?
ना ना, शादी ਕਿੱਥੇ ਹੋਈ।
ਤੇ ਤੜਕੇ ਅੱਜ ਦੋ ਸੁਸਾਈਡ ਹੋਏ ਜੇਲ੍ਹ ਦੇ ਵਿੱਚ, ਕੀ ਮਾਮਲਾ ਸੀਗਾ?
ਮਾਮਲਾ ਸਰ ਇੱਦਾਂ ਹੈ ਕਿ ਹਵਾਲਾਤੀ ਟੀਟੂ, ਜੋ ਯੂਪੀ ਦੇ ਰਹਿਣੇ ਵਾਲਾ ਆ ਔਰ ਪਿੰਡ ਮਹਿਨੇ ਦੇ ਵਿੱਚ ਰਹਿੰਦੇ ਆ, ਇਹ ਲੇਬਰ ਮੈਨ ਹੈਗੇ ਆ ਇਹ। ਇਹਦੇ ਖਿਲਾਫ ਇੱਕ ਮੁਕੱਦਮਾ ਨੰਬਰ 124 ਜਿਹੜਾ 23 ਦਾ 376, 363, 66, 76 ਦਾ ਜਿਹੜਾ ਇੱਥੇ ਥਾਣੇ ਸਦਰ ਵਿੱਚ ਦਰਜ ਸੀ, ਉਹਦੇ ਵਿੱਚ ਇਹ ਬੰਦ ਸੀਗਾ 19/8/23 ਤੋਂ। ਤੇ ਇੱਕ ਹਵਾਲਾਤੀ ਓਂਕਾਰ ਚੰਦ ਜਿਹੜਾ ਕਿ ਸੁੰਦਰ ਨਗਰ ਦਾ ਰਹਿਣੇ ਵਾਲਾ ਆ, ਇਹ ਮੁਕੱਦਮਾ ਨੰਬਰ 94 23 ਦਾ 22/85 ਦਾ, ਉਹਦੇ ਵਿੱਚ ਇਹ ਬੰਦ ਸੀਗੇ ਦੋਨੇ ਹੀ ਹਵਾਲਾਤ ਦੇ ਵਿੱਚ, ਜੇਲ੍ਹ ਦੇ ਵਿੱਚ, ਸੈਂਟਰ ਜੇਲ੍ਹ ਦੇ ਵਿੱਚ, ਠੀਕ ਹੈ ਜੀ। ਤੇ ਇਹਨਾਂ ਨੇ ਜਿਹੜਾ ਅੱਜ ਤੜਕੇ 3 ਵਜੇ ਜਿਹੜਾ ਆਪਣੇ ਜੀਵਨ ਲੀਲਾ ਖਤਮ ਕਰ ਲਈ ਆ, ਜੋ ਕਿ ਇਹ ਆਪਣੇ ਖਿਲਾਫ ਦਰਜ ਮੁਕੱਦਮਿਆਂ ਤੋਂ ਇਹ ਨੂੰ ਲੈ ਕੇ ਜਿਹੜੇ ਪਰੇਸ਼ਾਨ ਸੀਗੇ ਇਹ, ਇਹਨਾਂ ਨੇ ਇਸੇ ਕਰਕੇ ਜਿਹੜੀ ਆ ਉੱਥੇ ਜੇਲ੍ਹ ਦੇ ਅੰਦਰ ਆਪਣੀ ਬੈਰਕ ਦੇ ਅੰਦਰ ਜਿਹੜਾ ਫਾਹਾ ਲੈ ਕੇ ਇਹਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ।
ਕਿਸ ਚੀਜ਼ ਨਾਲ ਲਿਆ ਇਹਨਾਂ ਨੇ ਫਾਹਾ?
ਇਹਨਾਂ ਨੇ ਉੱਥੇ ਜੇਲ੍ਹ ਦੇ ਅੰਦਰ ਜਿਹੜੀ ਆ ਬਾਥਰੂਮ ਦੇ ਵਿੱਚ ਬਣੀ ਗ੍ਰਿਲ ਦੇ ਨਾਲ ਆਪਣੇ ਫਾਹਾ ਲਿਆ ਹੈ ਦੋਨਾਂ ਨੇ।
ਤੇ ਹੁਣ ਕੀ ਕਾਰਵਾਈ ਕਰ?
ਹੁਣ ਇਹਨਾਂ ਦੇ ਜੋ ਵਾਰਸਾਂ ਦੇ ਸਟੇਟਮੈਂਟ ਦੇ ਆਧਾਰ ਤੇ 176 CrPC ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ। ਹਾਂਜੀ।
ਤੇ ਜਿਹੜੇ ਦੋਨਾਂ ਨੇ ਸੁਸਾਈਡ ਇੱਕ ਹੀ ਬਾਥਰੂਮ 'ਚ ਕੀਤਾ ਕਿ ਅਲੱਗ-ਅਲੱਗ?
ਇੱਕੋ ਹੀ ਬਾਥਰੂਮ ਦੇ ਵਿੱਚ ਕੀਤਾ ਜੀ।
ਇਕੱਠਿਆਂ ਨੇ ਮਤਲਬ ਕੀਤਾ ਇਹਨਾਂ ਨੇ?
ਜੀ।
ਕਿਸ ਚੀਜ਼ ਦੇ ਨਾਲ ਕੀਤਾ ਗਿਆ, ਮਤਲਬ ਰੱਸਾ ਜਾਂ ਕੋਈ ਹੋਰ?
ਇਹ ਉਹਨਾਂ ਦੇ ਗਲਾਂ ਦੇ ਵਿੱਚ ਜਿਹੜੇ ਆਪਣੇ ਉੱਥੇ ਚੁੰਨੀਆਂ ਚੰਨੀਆਂ ਵਗੈਰਾ ਕੋਈ ਇੱਦਾਂ ਇਹੋ ਜਿਹੇ ਹੈਗੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਗਲਾਂ ਦੇ ਵਿੱਚ ਪਾਈਆਂ ਸੀ ਇਹ।